pro plus tv ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਆਪਣਾ ਗੋਮਸੀ। ਇਸ ਵੇਲੇ ਦੀ ਇੱਕ ਖਾਸ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਜੀ। ਇਹ ਦੱਸ ਦਈਏ, ਦਮੋਰੀਆ ਪੁਲ ਜਿਹੜਾ ਇਹ ਬੰਦ ਹੋਣ ਜਾ ਰਿਹਾ ਹੈ। ਦਮੋਰੀਆ ਪੁਲ ਜਿਹੜਾ ਅੰਡਰ ਰੇਲਵੇ ਬ੍ਰਿਜ ਆਉਂਦਾ ਹੈ, ਇਸ ਦੇ ਕਾਰਨ ਇਹ ਹੁਣ ਬੰਦ ਹੋਣ ਜਾ ਰਿਹਾ ਹੈ। 3 ਮਹੀਨੇ ਲਈ ਦਮੋਰੀਆ ਪੁਲ ਜਿਹੜਾ ਉਹ ਬੰਦ ਕੀਤਾ ਜਾਏਗਾ। ਇਸ ਦੀ ਚੌੜਾਈ ਵਧਾਉਣ ਵਾਸਤੇ ਜਿਹੜਾ ਇਸ ਨੂੰ ਬੰਦ ਕੀਤਾ ਜਾਏਗਾ। ਪਹਿਲਾਂ 20 ਨਵੰਬਰ 2024 ਨੂੰ ਇਸ ਨੂੰ ਬੰਦ ਕਰਨਾ ਸੀਗਾ, ਪਰ ਉਸਾਰੀ ਕੰਪਨੀ ਦੀ ਸੂਚਨਾ ਤੋਂ ਬਾਅਦ ਇਹ 24 ਨਵੰਬਰ 2024 ਨੂੰ ਜਿਹੜਾ ਬੰਦ ਕੀਤਾ ਜਾਏਗਾ। ਜੀ ਹਾਂ, ਇੱਕ ਵਾਰ ਫਿਰ ਦੱਸ ਦਈਏ ਵੀ ਦਮੋਰੀਆ ਪੁਲ ਜਿਹੜਾ ਇਹ ਬੰਦ ਕੀਤਾ ਜਾਏਗਾ, 3 ਮਹੀਨਿਆਂ ਲਈ ਇਹ ਬੰਦ ਹੋਏਗਾ। ਇਸ ਦੇ ਵਿੱਚ ਟ੍ਰੈਫਿਕ ਪੁਲਿਸ ਵਾਲੇ ਦੀ ਜਿਹੜਾ ਇਹ ਖਾਸ ਰੋਲ ਰਹੇਗਾ ਉਹਨਾਂ ਦਾ, ਕਿਉਂਕਿ ਜਿਹੜਾ ਆਉਣ ਜਾਣ ਵਾਲਾ ਟ੍ਰੈਫਿਕ ਹੈ ਇਹ ਸਾਰਾ ਉਹਨਾਂ ਨੂੰ ਆਪ ਮੈਨੇਜ ਕਰਨਾ ਪਏਗਾ। ਪਰ ਦਮੋਰੀਆ ਪੁਲ ਜਿਹੜਾ ਇਹ 24 ਨਵੰਬਰ 2024 ਨੂੰ ਬੰਦ ਹੋਣ ਜਾ ਰਿਹਾ। ਇਹ 3 ਮਹੀਨੇ ਲਈ ਬੰਦ ਰਹੇਗਾ। ਇਸ ਦੀ ਚੌੜਾਈ ਵਧਾਉਣ ਦਾ ਜਿਹੜਾ ਕੰਮ ਕੀਤਾ ਜਾਏਗਾ। ਔਰ ਇੱਕ ਹੋਰ ਦੱਸ ਦਈਏ ਗੱਲ ਕਿ ਜਿਹੜਾ ਦੂਸਰਾ ਪੁਲ ਲੱਕੜ ਆਰਓਬੀ ਵਾਲਾ ਪੁਲ ਹੈ, ਉਸ ਦੇ ਉੱਤੇ ਜਿਹੜਾ ਹੈ ਉਹ ਜ਼ਿਆਦਾ ਟ੍ਰੈਫਿਕ ਰਹੇਗਾ। ਇੱਥੇ ਹੀ ਥਾਂ ਥਾਂ ਤੇ ਜਿਹੜੇ ਬੋਰਡ ਲਗਾਏ ਜਾਣਗੇ, ਇਸ ਨੂੰ ਬੰਦ ਕੀਤਾ ਜਾਏਗਾ ਤੇ 3 ਮਹੀਨੇ ਲਈ ਇਹ ਜਿਹੜਾ ਪੁਲ ਹੈ ਇਹ ਬੰਦ ਕੀਤਾ ਜਾਏਗਾ। ਕੈਮਰਾਮੈਨ ਲਵ ਦੇ ਨਾਲ pro plus tv, ਧੰਨਵਾਦ। pro plus tv ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਆਪਣਾ ਗੋਮਸੀ। ਇਸ ਵੇਲੇ ਦੀ ਇੱਕ ਖਾਸ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਜੀ। ਇਹ ਦੱਸ ਦਈਏ, ਦਮੋਰੀਆ ਪੁਲ ਜਿਹੜਾ ਇਹ ਬੰਦ ਹੋਣ ਜਾ ਰਿਹਾ ਹੈ। ਦਮੋਰੀਆ ਪੁਲ ਜਿਹੜਾ ਅੰਡਰ ਰੇਲਵੇ ਬ੍ਰਿਜ ਆਉਂਦਾ ਹੈ, ਇਸ ਦੇ ਕਾਰਨ ਇਹ ਹੁਣ ਬੰਦ ਹੋਣ ਜਾ ਰਿਹਾ ਹੈ। 3 ਮਹੀਨੇ ਲਈ ਦਮੋਰੀਆ ਪੁਲ ਜਿਹੜਾ ਉਹ ਬੰਦ ਕੀਤਾ ਜਾਏਗਾ। ਇਸ ਦੀ ਚੌੜਾਈ ਵਧਾਉਣ ਵਾਸਤੇ ਜਿਹੜਾ ਇਸ ਨੂੰ ਬੰਦ ਕੀਤਾ ਜਾਏਗਾ। ਪਹਿਲਾਂ 20 ਨਵੰਬਰ 2024 ਨੂੰ ਇਸ ਨੂੰ ਬੰਦ ਕਰਨਾ ਸੀਗਾ, ਪਰ ਉਸਾਰੀ ਕੰਪਨੀ ਦੀ ਸੂਚਨਾ ਤੋਂ ਬਾਅਦ ਇਹ 24 ਨਵੰਬਰ 2024 ਨੂੰ ਜਿਹੜਾ ਬੰਦ ਕੀਤਾ ਜਾਏਗਾ। ਜੀ ਹਾਂ, ਇੱਕ ਵਾਰ ਫਿਰ ਦੱਸ ਦਈਏ ਵੀ ਦਮੋਰੀਆ ਪੁਲ ਜਿਹੜਾ ਇਹ ਬੰਦ ਕੀਤਾ ਜਾਏਗਾ, 3 ਮਹੀਨਿਆਂ ਲਈ ਇਹ ਬੰਦ ਹੋਏਗਾ। ਇਸ ਦੇ ਵਿੱਚ ਟ੍ਰੈਫਿਕ ਪੁਲਿਸ ਵਾਲੇ ਦੀ ਜਿਹੜਾ ਇਹ ਖਾਸ ਰੋਲ ਰਹੇਗਾ ਉਹਨਾਂ ਦਾ, ਕਿਉਂਕਿ ਜਿਹੜਾ ਆਉਣ ਜਾਣ ਵਾਲਾ ਟ੍ਰੈਫਿਕ ਹੈ ਇਹ ਸਾਰਾ ਉਹਨਾਂ ਨੂੰ ਆਪ ਮੈਨੇਜ ਕਰਨਾ ਪਏਗਾ। ਪਰ ਦਮੋਰੀਆ ਪੁਲ ਜਿਹੜਾ ਇਹ 24 ਨਵੰਬਰ 2024 ਨੂੰ ਬੰਦ ਹੋਣ ਜਾ ਰਿਹਾ। ਇਹ 3 ਮਹੀਨੇ ਲਈ ਬੰਦ ਰਹੇਗਾ। ਇਸ ਦੀ ਚੌੜਾਈ ਵਧਾਉਣ ਦਾ ਜਿਹੜਾ ਕੰਮ ਕੀਤਾ ਜਾਏਗਾ। ਔਰ ਇੱਕ ਹੋਰ ਦੱਸ ਦਈਏ ਗੱਲ ਕਿ ਜਿਹੜਾ ਦੂਸਰਾ ਪੁਲ ਲੱਕੜ ਆਰਓਬੀ ਵਾਲਾ ਪੁਲ ਹੈ, ਉਸ ਦੇ ਉੱਤੇ ਜਿਹੜਾ ਹੈ ਉਹ ਜ਼ਿਆਦਾ ਟ੍ਰੈਫਿਕ ਰਹੇਗਾ। ਇੱਥੇ ਹੀ ਥਾਂ ਥਾਂ ਤੇ ਜਿਹੜੇ ਬੋਰਡ ਲਗਾਏ ਜਾਣਗੇ, ਇਸ ਨੂੰ ਬੰਦ ਕੀਤਾ ਜਾਏਗਾ ਤੇ 3 ਮਹੀਨੇ ਲਈ ਇਹ ਜਿਹੜਾ ਪੁਲ ਹੈ ਇਹ ਬੰਦ ਕੀਤਾ ਜਾਏਗਾ। ਕੈਮਰਾਮੈਨ ਲਵ ਦੇ ਨਾਲ pro plus tv, ਧੰਨਵਾਦ। pro plus tv ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਆਪਣਾ ਗੋਮਸੀ। ਇਸ ਵੇਲੇ ਦੀ ਇੱਕ ਖਾਸ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਜੀ। ਇਹ ਦੱਸ ਦਈਏ, ਦਮੋਰੀਆ ਪੁਲ ਜਿਹੜਾ ਇਹ ਬੰਦ ਹੋਣ ਜਾ ਰਿਹਾ ਹੈ। ਦਮੋਰੀਆ ਪੁਲ ਜਿਹੜਾ ਅੰਡਰ ਰੇਲਵੇ ਬ੍ਰਿਜ ਆਉਂਦਾ ਹੈ, ਇਸ ਦੇ ਕਾਰਨ ਇਹ ਹੁਣ ਬੰਦ ਹੋਣ ਜਾ ਰਿਹਾ ਹੈ। 3 ਮਹੀਨੇ ਲਈ ਦਮੋਰੀਆ ਪੁਲ ਜਿਹੜਾ ਉਹ ਬੰਦ ਕੀਤਾ ਜਾਏਗਾ। ਇਸ ਦੀ ਚੌੜਾਈ ਵਧਾਉਣ ਵਾਸਤੇ ਜਿਹੜਾ ਇਸ ਨੂੰ ਬੰਦ ਕੀਤਾ ਜਾਏਗਾ। ਪਹਿਲਾਂ 20 ਨਵੰਬਰ 2024 ਨੂੰ ਇਸ ਨੂੰ ਬੰਦ ਕਰਨਾ ਸੀਗਾ, ਪਰ ਉਸਾਰੀ ਕੰਪਨੀ ਦੀ ਸੂਚਨਾ ਤੋਂ ਬਾਅਦ ਇਹ 24 ਨਵੰਬਰ 2024 ਨੂੰ ਜਿਹੜਾ ਬੰਦ ਕੀਤਾ ਜਾਏਗਾ। ਜੀ ਹਾਂ, ਇੱਕ ਵਾਰ ਫਿਰ ਦੱਸ ਦਈਏ ਵੀ ਦਮੋਰੀਆ ਪੁਲ ਜਿਹੜਾ ਇਹ ਬੰਦ ਕੀਤਾ ਜਾਏਗਾ, 3 ਮਹੀਨਿਆਂ ਲਈ ਇਹ ਬੰਦ ਹੋਏਗਾ। ਇਸ ਦੇ ਵਿੱਚ ਟ੍ਰੈਫਿਕ ਪੁਲਿਸ ਵਾਲੇ ਦੀ ਜਿਹੜਾ ਇਹ ਖਾਸ ਰੋਲ ਰਹੇਗਾ ਉਹਨਾਂ ਦਾ, ਕਿਉਂਕਿ ਜਿਹੜਾ ਆਉਣ ਜਾਣ ਵਾਲਾ ਟ੍ਰੈਫਿਕ ਹੈ ਇਹ ਸਾਰਾ ਉਹਨਾਂ ਨੂੰ ਆਪ ਮੈਨੇਜ ਕਰਨਾ ਪਏਗਾ। ਪਰ ਦਮੋਰੀਆ ਪੁਲ ਜਿਹੜਾ ਇਹ 24 ਨਵੰਬਰ 2024 ਨੂੰ ਬੰਦ ਹੋਣ ਜਾ ਰਿਹਾ। ਇਹ 3 ਮਹੀਨੇ ਲਈ ਬੰਦ ਰਹੇਗਾ। ਇਸ ਦੀ ਚੌੜਾਈ ਵਧਾਉਣ ਦਾ ਜਿਹੜਾ ਕੰਮ ਕੀਤਾ ਜਾਏਗਾ। ਔਰ ਇੱਕ ਹੋਰ ਦੱਸ ਦਈਏ ਗੱਲ ਕਿ ਜਿਹੜਾ ਦੂਸਰਾ ਪੁਲ ਲੱਕੜ ਆਰਓਬੀ ਵਾਲਾ ਪੁਲ ਹੈ, ਉਸ ਦੇ ਉੱਤੇ ਜਿਹੜਾ ਹੈ ਉਹ ਜ਼ਿਆਦਾ ਟ੍ਰੈਫਿਕ ਰਹੇਗਾ। ਇੱਥੇ ਹੀ ਥਾਂ ਥਾਂ ਤੇ ਜਿਹੜੇ ਬੋਰਡ ਲਗਾਏ ਜਾਣਗੇ, ਇਸ ਨੂੰ ਬੰਦ ਕੀਤਾ ਜਾਏਗਾ ਤੇ 3 ਮਹੀਨੇ ਲਈ ਇਹ ਜਿਹੜਾ ਪੁਲ ਹੈ ਇਹ ਬੰਦ ਕੀਤਾ ਜਾਏਗਾ। ਕੈਮਰਾਮੈਨ ਲਵ ਦੇ ਨਾਲ pro plus tv, ਧੰਨਵਾਦ।